ਰੈਡੀ। ਮੰਗੇ ਦੀ ਬੇਬੇ ਹਰ ਰੋਜ਼ ਉਸ ਨੂੰ ਆਖਦੀ, "ਵੇ ਤੇਰੀ ਜ਼ਨਾਨੀ ਤਾਂ ਕੁੜੀਆਂ ਨਾਲ ਘਰ ਭਰੀ ਜਾਂਦੀ ਆ, ਪੁੱਤਰਾਂ ਨਾਲ ਹੀ ਖ਼ਾਨਦਾਨ ਚੱਲਦੇ ਨੇ। ਵੈਸੇ ਵੀ ਘਰ ਦੀ ਜ਼ਮੀਨ ਜਾਇਦਾਦ ਵੀ ਪੁੱਤਾਂ ਨੂੰ ਹੀ ਸਾਂਭੀ ਜਾਂਦੀ ਆ, ਨਾ ਕਿ ਜਵਾਈਆਂ ਨੂੰ।" ਡੰਡੀ। ਬੇਬੇ ਦੀਆਂ ਤਰਕਹੀਣ ਦਲੀਲਾਂ ਤੋਂ ਤੰਗ ਆ ਕੇ ਮੰਗੇ ਨੇ ਤੀਜੀ ਔਲਾਦ ਵਾਸਤੇ ਲਿੰਗ ਨਿਰਧਾਰਨ ਟੈਸਟ ਕਰਵਾ ਹੀ ਲਿਆ ਅਤੇ ਲੜਕਾ ਪੈਦਾ ਹੋਣ ਦੀ ਲਗਭਗ ਪੁਸ਼ਟੀ ਹੋ ਗਈ। ਹੁਣ ਉਸ ਦੀ ਬੇਬੇ ਅਤੇ ਪਤਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਰਿਹਾ। ਡੰਡੀ। ਗੁਆਂਢਣ ਔਰਤਾਂ ਨਾਲ ਗੱਲਾਂ ਕਰਦਿਆਂ ਮੰਗੇ ਦੀ ਮਾਂ ਬੁੜਬੁੜਾਈ, "ਐਤਕੀਂ ਤਾਂ ਸਾਡੇ ਘਰ ਸ਼ਰਤੀਆ ਪੋਤਾ ਹੀ ਜੰਮਣਾ। ਬਹੁਤ ਵੱਡੇ ਡਾਕਟਰ ਕੋਲੋਂ ਇਲਾਜ ਚੱਲ ਰਿਹਾ ਮੇਰੀ ਨੂੰਹ ਦਾ।" ਡੰਡੀ। ਇੱਕ ਸਿਆਣੀ ਤ੍ਰੀਮਤ ਨੇ ਸੰਬੋਧਿਤ ਹੁੰਦਿਆਂ ਆਖਿਆ, "ਬੇਬੇ ਜੀ, ਜੇਕਰ ਪੁੱਤਰਾਂ ਨਾਲ ਘਰ ਦੀ ਸਰਦਾਰੀ ਹੁੰਦੀ ਹੈ ਤਾਂ ਧੀ-ਧਿਆਣੀਆਂ ਵੀ ਘਰ ਦੀ ਇੱਜ਼ਤ, ਮਾਣ-ਮਰਿਆਦਾ ਅਤੇ ਸਨਮਾਨ ਦੀਆਂ ਪ੍ਰਤੀਕ ਹੁੰਦੀਆਂ ਨੇ। ਧੀਆਂ ਤੋਂ ਸੱਖਣੇ ਘਰਾਂ ਵਿੱਚ ਰੌਣਕਾਂ ਦੀ ਅਣਹੋਂਦ ਹਰ ਵੇਲੇ ਰੜਕਦੀ ਹੈ।" ਡੰਡੀ। ਪਰ ਡਾਕਟਰਾਂ ਦੇ ਲਿੰਗ ਨਿਰਧਾਰਨ ਡਾਢੇ ਅੱਗੇ ਝੂਠੇ ਸਿੱਧ ਹੋਏ ਅਤੇ ਮੰਗੇ ਦੇ ਘਰ ਤੀਜੀ ਵਾਰੀ ਫਿਰ ਬੱਚੀ ਨੇ ਜਨਮ ਲਿਆ ਤਾਂ ਨੰਨ੍ਹੀ ਜਾਨ ਨੂੰ ਵੇਖਣ ਆਈਆਂ ਔਰਤਾਂ, ਰਿਸ਼ਤੇਦਾਰਾਂ, ਦੋਸਤਾਂ-ਮਿੱਤਰਾਂ ਦੇ ਚਿਹਰਿਆਂ ਉੱਤੇ ਪਸਰੀ ਉਦਾਸੀ ਦੀ ਝਲਕ ਸਪੱਸ਼ਟ ਵਿਖਾਈ ਦੇ ਰਹੀ ਸੀ। ਮੰਗੇ ਦੀ ਬੇਬੇ ਦਾ ਰੋ-ਰੋ ਕੇ ਬੁਰਾ ਹਾਲ ਸੀ। ਡੰਡੀ। ਰੈਡੀ। ਘਰ ਵਿੱਚ ਮਾਤਮ ਵਰਗਾ ਮਾਹੌਲ ਸੀ। ਡੰਡੀ। ਬਿਰਧ ਔਰਤਾਂ ਨੇ ਨਵੀਂ ਜਨਮੀ ਬੱਚੀ ਨੂੰ ਲਾਡ ਲਡਾਉਣ ਦੀ ਬਜਾਏ ਬੱਚੀ ਦੀ ਮਾਂ ਕੋਲ ਅਫ਼ਸੋਸ ਜਤਾਉਣਾ ਬਿਹਤਰ ਸਮਝਦਿਆਂ ਬੁੜਬੁੜਾਉਣਾ ਸ਼ੁਰੂ ਕੀਤਾ।
ਨੀ ਕਰਮੀਏ, ਤੇਰੇ ਤਾਂ ਕਰਮ ਹੀ ਮਾੜੇ ਨੇ। ਕਿੰਨਾ ਚੰਗਾ ਹੁੰਦਾ ਜੇ ਐਤਕੀਂ ਰੱਬ ਤੇਰੀ ਝੋਲੀ ਵਿੱਚ ਪੋਤਰੇ ਦੀ ਦਾਤ ਪਾ ਦਿੰਦਾ ਡੰਡੀ। ਨੰਨ੍ਹੀ ਜਾਨ ਦੀ ਸਾਂਭ-ਸੰਭਾਲ ਵਿੱਚ ਕਿਸੇ ਨੇ ਰੁਚੀ ਨਾ ਵਿਖਾਈ, ਜਿਸ ਦੇ ਕਰਕੇ ਦੋ ਕੁ ਹਫ਼ਤਿਆਂ ਬਾਅਦ ਬੱਚੀ ਜਹਾਨੋਂ ਰੁਖ਼ਸਤ ਹੋ ਗਈ ਡੰਡੀ। ਹੁਣ ਫਿਰ ਸਾਕ-ਸੰਬੰਧੀ, ਰਿਸ਼ਤੇਦਾਰ, ਮਿੱਤਰ ਬੱਚੀ ਦੀ ਮੌਤ ਦਾ ਅਫ਼ਸੋਸ ਕਰਨ ਬਹੁੜੇ ਤਾਂ ਘਰ ਵਿੱਚ ਬੱਚੀ ਦੀ ਮਾਂ ਤੋਂ ਬਿਨਾਂ ਸਾਰੇ ਪਰਿਵਾਰਕ ਮੈਂਬਰਾਂ ਦੇ ਚਿਹਰਿਆਂ ਉੱਤੇ ਵੱਖਰੀ ਕਿਸਮ ਦਾ ਸਕੂਨ ਝਲਕ ਰਿਹਾ ਸੀ ਡੰਡੀ। ਮੰਗੇ ਦੀ ਬੇਬੇ ਇਕੱਠੀਆਂ ਹੋਈਆਂ ਔਰਤਾਂ ਨੂੰ ਸਕੂਨ ਭਰੇ ਲਹਿਜੇ ਵਿੱਚ ਆਖਣ ਲੱਗੀ, "ਮੇਰਾ ਪੁੱਤ ਤਿੰਨ ਧੀਆਂ ਦੀ ਕਬੀਲਦਾਰੀ ਕਿਵੇਂ ਨਜਿੱਠਦਾ? ਬਾਕੀ ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ ਬਾਰਾਂ ਸਾਲਾਂ ਬਾਅਦ ਲੱਗਣਾ ਹੈ। ਹੁਣ ਨੀ ਤਾਂ ਅਗਲੇ ਵਰ੍ਹੇ ਮੇਰੀ ਪੋਤੇ ਵਾਲੀ ਰੀਝ ਪੂਰੀ ਹੋ ਹੀ ਜਾਊ ਡੰਡੀ। ਇਕੱਤਰ ਹੋਈਆਂ ਤ੍ਰੀਮਤਾਂ ਬੇਬੇ ਵੱਲ ਬਿਟਰ-ਬਿਟਰ ਤੱਕਣ ਲੱਗੀਆਂ ਡੰਡੀ। ਮਾਈ ਬਚਨੀ ਬੋਲੀ, "ਪੁੱਤਰਾ, ਮੈਂ ਕਿਹੜਾ ਉੱਥੇ ਆਪਣੀ ਖਾਤਰ ਜਾਂਦੀ ਹਾਂ ਡੰਡੀ। ਮੈਂ ਤਾਂ ਸਾਰੇ ਪਰਿਵਾਰ ਦੀ ਤੰਦਰੁਸਤੀ ਲਈ ਜਾਂਦੀ ਹਾਂ ਡੰਡੀ। ਇੰਨੇ ਚਿਰ ਨੂੰ ਬਾਹਰੋਂ ਮਾਈ ਦੇ ਘਰ ਵਾਲਾ ਬਾਬਾ ਭਾਨਾ ਵੀ ਆ ਗਿਆ ਡੰਡੀ। ਉਹਨੂੰ ਵੇਖ ਕੇ ਹੋਰ ਵੀ ਚੀਖਣ ਲੱਗ ਪਈ ਡੰਡੀ। ਬਾਬੇ ਭਾਨੇ ਨੇ ਵੀ ਹੌਸਲਾ ਦਿੰਦੇ ਹੋਏ ਕਿਹਾ।